ਹਾਂ ਤਾਂ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਆਪਾਂ ਜਵਾਹਰ ਨਵੋਦਿਆ ਦਾਖਲਾ ਪ੍ਰੀਖਿਆ ਦੋ ਹਜ਼ਾਰ ਚੌਵੀ ਦਾ ਮਾਨਸਿਕ ਯੋਗਤਾ ਵਾਲਾ ਪੇਪਰ ਸ਼ੁਰੂ ਕੀਤਾ ਹੋਇਆ ਸੀ, ਜਿਹਦੇ ਵਿੱਚ ਬੇਟਾ ਆਪਾਂ ਤੁਹਾਨੂੰ ਦੱਸਿਆ ਸੀ ਚਾਲੀ ਸਵਾਲ ਆਉਂਦੇ ਆ ਤੇ ਆਪਾਂ ਛੱਤੀ ਸਵਾਲ ਕਰ ਚੁੱਕੇ ਆ। ਇਹਦੇ ਦਸਵੇਂ ਭਾਗ ਤੇ ਪਹੁੰਚ ਗਏ, ਠੀਕ ਹੈ। ਤਾਂ ਚਾਰ ਸਵਾਲ ਰਹਿ ਗਏ ਸਾਡੇ ਕਰਨ ਵਾਲੇ ਸਿਰਫ ਇਹਦੇ ਵਿੱਚੋਂ, ਠੀਕ ਹੈ। ਤਾਂ ਬੇਟਾ ਇਹ ਇਹਦੇ ਵਿੱਚੋਂ ਥੋੜ੍ਹਾ ਜਿਹਾ ਮਿਸਪ੍ਰਿੰਟ ਹੋਇਆ, ਤੁਹਾਨੂੰ ਪੀ ਡੀ ਐਫ ਭੇਜ ਦਿੱਤੀ ਜਾਊਗੀ ਡਿਟੇਲ ਦੇ ਵਿੱਚ ਇਹਦੀ, ਠੀਕ ਹੈ। ਤਾਂ ਮੈਂ ਤੁਹਾਨੂੰ ਸਮਝਾ ਦਿੰਦਾ ਵੀ ਕੀ ਕਹਿੰਦੇ ਪਏ। ਕਹਿੰਦੇ ਵੀ ਆਹ ਖੱਬੇ ਹੱਥ ਚਿੱਤਰ ਬਣਿਆ ਹੋਇਆ, ਸੱਜੇ ਹੱਥ ਚਿੱਤਰ ਮਿਕਸ ਕੀਤੇ ਹੋਏ ਆ, ਤੁਸੀਂ ਇਹ ਦੇਖ ਕੇ ਦੱਸਣਾ ਵੀ ਆਹ ਚਿੱਤਰ ਆ ਜਿਹੜਾ ਖੱਬੇ ਹੱਥ ਵਾਲਾ ਚਿੱਤਰ, ਇੱਥੇ ਇਹਨਾਂ ਚਿੱਤਰਾਂ 'ਚ ਕਿਤੇ ਨਾ ਕਿਤੇ ਐਗਜ਼ੈਕਟ ਛੁਪਿਆ ਹੋਇਆ ਆ। ਤਾਂ ਅਸੀਂ ਇੱਥੋਂ ਲੱਭ ਕੇ ਦੱਸਣਾ ਵੀ ਕਿੱਥੋਂ ਆਹ ਚਿੱਤਰ ਛੁਪਿਆ ਹੋਇਆ ਵੀ ਹੈਗਾ ਇੱਧਰਲੇ ਪਾਸੇ। ਤਾਂ ਆਹ ਚਿੱਤਰ ਨੂੰ ਪੁੱਤ ਆਪਾਂ ਧਿਆਨ ਦੇ ਨਾਲ ਦੇਖ ਲੈਂਦੇ ਹਾਂ। ਜਦੋਂ ਧਿਆਨ ਦੇ ਨਾਲ ਦੇਖ ਲੈਂਦੇ ਹਾਂ ਤਾਂ ਬੇਟਾ ਆਪਾਂ ਦੇਖਦੇ ਆਹ ਚਿ ਆਹ ਚਿੱਤਰ ਦੇਖੋ, ਆਹ ਤਾਂ ਛੁਪਿਆ ਪਰ ਇੱਥੇ ਆਹ ਲਾਈਨ ਨਹੀਂ ਬਣਦੀ ਪਈ ਹੈ ਨਾ, ਇਸ ਕਰਕੇ ਆਹ ਨਹੀਂ ਹੋ ਸਕਦਾ, ਆਹ ਲਾਈਨ ਘੱਟ ਆ ਇੱਥੇ। ਤਾਂ ਇੱਧਰਲੇ ਪਾਸੇ ਬੇਟਾ ਇੱਥੋਂ ਆ ਆਹ ਬਾਕਸ ਵੀ ਬਣਦਾ ਪਿਆ, ਇੱਧਰੋਂ ਐ ਨੂੰ ਵੀ ਆਹ ਵੀ ਐਰੋ ਵੀ ਬਣਦਾ ਪਿਆ, ਪਰ ਆਹ ਲਾਈਨ ਟੇਢੀ ਹੈ, ਜਦੋਂ ਕਿ ਆਹ ਲਾਈਨ ਸਿੱਧੀ ਜਾਂਦੀ ਪਈ ਹੈ, ਹੈ ਨਾ। ਇੱਥੇ ਵੀ ਨਹੀਂ ਛੁਪਿਆ ਹੋਇਆ ਚਿੱਤਰ ਇਹ। ਗੱਲ ਸਮਝ ਲੱਗ ਗਈ? ਉਹਦੇ ਤੋਂ ਬਾਅਦ ਦੇ ਵਿੱਚ ਬੇਟਾ ਜਦੋਂ ਅਸੀਂ ਐਸ ਆਕ੍ਰਿਤੀ 'ਤੇ ਆਉਂਦੇ ਹਾਂ ਤੇ ਆਹ ਚਿੱਤਰ ਦੇਖੋ ਇੱਥੇ ਆ ਆਹ ਬਿਲਕੁਲ ਇੱਥੇ ਐਰੋ ਵੀ ਬਣਦੀ ਪਈ ਹੈ, ਆਹ ਥੱਲੇ ਬਾਕਸ ਵੀ ਬਣਦਾ ਪਿਆ, ਇੱਧਰੋਂ ਆ ਕੇ ਇੱਥੇ ਨੂੰ ਵੀ ਆਹ ਚੀਜ਼ ਇੱਥੇ ਵੀ ਆਉਂਦੀ ਪਈ। ਇਹਦਾ ਮਤਲਬ ਸੀ ਚਿੱਤਰ ਦੇ ਵਿੱਚ ਆਹ ਚਿੱਤਰ ਛੁਪਿਆ ਹੋਇਆ, ਲੁਕਿਆ ਹੋਇਆ ਹੈਗਾ ਆ। ਇਸ ਕਰਕੇ ਸੀ ਵਨ ਨੂੰ ਅਸੀਂ as a right answer tick ਕਰ ਦੇਵਾਂਗੇ, ਠੀਕ ਹੈ ਬੇਟਾ। ਮੇਰਾ ਖਿਆਲ ਆ ਗੱਲ ਸਮਝ ਆ ਗਈ ਤੁਹਾਨੂੰ, ਕੋਈ ਜ਼ਿਆਦਾ ਔਖਾ ਕੰਮ ਨਹੀਂ ਹੈਗਾ। ਉਹਦੇ ਤੋਂ ਬਾਅਦ ਦੇ ਵਿੱਚ ਬੇਟਾ ਆ ਗਏ ਆਪਾਂ ਸਵਾਲ ਨੰਬਰ ਅਠੱਤੀ ਦੇ ਉੱਤੇ। ਸਵਾਲ ਨੰਬਰ ਅਠੱਤੀ ਦੇ ਉੱਤੇ ਆ ਬੇਟਾ ਡਬਲਯੂ ਟਾਈਪ ਇੱਕ ਚਿੱਤਰ ਬਣਿਆ ਹੋਇਆ, ਤਾਂ ਅਸੀਂ ਦੇਖਣਾ ਵੀ ਇਹਦੇ 'ਚ ਕਿੱਥੇ ਲੁਕਿਆ ਹੋਇਆ ਬੇਟਾ। ਆ ਪਹਿਲੇ ਹੀ ਚਿੱਤਰ ਨੂੰ ਧਿਆਨ ਨਾਲ ਦੇਖੋ, ਆਹ ਦੇਖੋ ਇੱਥੋਂ ਇੱਥੇ, ਇੱਥੋਂ ਇੱਥੇ, ਇੱਥੋਂ ਇੱਥੇ ਤੇ ਇੱਥੋਂ ਇੱਥੇ, ਆਹ ਡਬਲਯੂ ਇੱਥੇ ਲੁਕਿਆ ਹੋਇਆ ਆ, ਠੀਕ ਆ। ਆਹ ਲਾਈਨਾਂ ਚੱਕ ਦਿਓ, ਆਹ ਵਿੱਚੋਂ ਚੱਕ ਦਿਓ ਤਾਂ ਆਹ ਡਬਲਯੂ ਬਣ ਜਾਂਦਾ ਆ। ਆਹ ਚਿੱਤਰ ਇੱਥੇ ਲੁਕਿਆ ਹੋਇਆ ਹੈਗਾ ਆ, ਇਸ ਕਰਕੇ ਬੇਟਾ ਇਹ ਏ ਵਨ ਹੀ ਸਾਡਾ ਰਾਈਟ ਆਨਸਰ ਬਣਦਾ ਪਿਆ। ਇੱਧਰ ਦੇਖੋ ਪੁੱਤ, ਹੋਰ ਕਿਤੇ ਵੀ ਡਬਲਯੂ ਆ ਜਿਹੜਾ ਉਹ ਨਹੀਂ ਬਣਦਾ ਪਿਆ, ਠੀਕ ਹੈ, ਕਿਤੇ ਵੀ ਲੁਕਿਆ ਨਹੀਂ ਹੋਇਆ, ਇੱਥੇ ਵੀ ਨਹੀਂ ਬਣਦਾ ਪਿਆ, ਇੱਥੇ ਵੀ ਕਿਤੇ ਨਹੀਂ ਬਣਦਾ ਪਿਆ। ਸੋ ਏ ਵਨ ਆ ਜਿਹੜਾ ਸਾਡਾ ਰਾਈਟ ਆਨਸਰ ਹੈ, ਇਹਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦੇਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਉਨਤਾਲੀ। ਤਾਂ ਸਵਾਲ ਨੰਬਰ ਉਨਤਾਲੀ ਦੇ ਵਿੱਚ ਆ ਬੇਟਾ ਆ ਦੇਖੋ, ਆ ਇੱਕ ਚਿੱਤਰ ਬਣਿਆ ਹੋਇਆ ਸੀ, ਦੇਖਣਾ ਚਿੱਤਰ ਕਿੱਥੇ ਲੁਕਿਆ ਹੋਇਆ। ਜਦੋਂ ਬੇਟਾ ਅਸੀਂ ਇੱਥੇ ਦੇਖਦੇ ਹਾਂ, ਆਹ ਤਾਂ ਟਰਾਇੰਗਲ ਹੀ ਵੱਡੀ ਬਣ ਜਾਂਦੀ ਹੈ, ਹੈ ਨਾ? ਇਹ ਇਹ ਕੰਡੀਸ਼ਨ ਨੂੰ ਫੁੱਲਫਿਲ ਨਹੀਂ ਕਰਦਾ ਪਿਆ। ਇੱਥੇ ਇਹ ਟਰਾਇੰਗਲ ਐਸ ਲੋਟ ਬਣਦੀ ਨਹੀਂ ਪਈ। ਉਹਦੇ ਤੋਂ ਬਾਅਦ ਦੇ ਵਿੱਚ ਬੇਟਾ ਜਦੋਂ ਅਸੀਂ ਸੀ ਵਨ ਆਕ੍ਰਿਤੀ ਦੇਖਦੇ ਹਾਂ ਤਾਂ ਆਹ ਦੇਖੋ, ਆਹ ਛੋਟਾ ਜਿਹਾ ਜਿਹੜਾ ਆਇਤ ਬਣਦਾ, ਉਹਦੇ ਉੱਤੇ ਆ ਟਰਾਇੰਗਲ ਬਣਦੀ ਆ। ਦੇਖੋ, ਛੋਟਾ ਆਇਤ ਉੱਤੇ ਟਰਾਇੰਗਲ ਬਣਦੀ ਪਈ, ਤਾਂ ਸੀ ਚਿੱਤਰ ਦੇ ਵਿੱਚ ਇਹ ਚਿੱਤਰ ਲੁਕਿਆ ਹੋਇਆ, ਇਸ ਕਰਕੇ ਸੀ ਵਨ ਨੂੰ ਅਸੀਂ as a right answer tick ਕਰ ਦੇਵਾਂਗੇ। ਠੀਕ ਹੈ ਬੇਟਾ। ਉਹਦੇ ਤੋਂ ਬਾਅਦ ਦੇ ਵਿੱਚ ਬੇਟਾ ਆ ਗਿਆ ਸਵਾਲ ਨੰਬਰ ਚਾਲੀ। ਇਸ ਸੈੱਟ ਦਾ ਆਖਰੀ ਸਵਾਲ ਆ ਗਿਆ ਸਾਡੇ ਕੋਲੇ ਮਾਨਸਿਕ ਯੋਗਤਾ ਦਾ ਸਾਲ ਦੋ ਹਜ਼ਾਰ ਚੌਵੀ ਦੇ ਪੇਪਰ ਦਾ। ਤਾਂ ਬੇਟਾ ਆਹ ਦੇਖੋ, ਆ ਇੱਕ ਝੰਡਾ ਟਾਈਪ ਬਣਿਆ, ਇਹ ਇੱਥੋਂ ਥੱਲੇ ਆ ਕੇ ਇਹਦੇ ਪੂਲ ਦੇ ਨਾਲ ਇੱਥੇ ਟਰਾਇੰਗਲ ਬਣੀ ਹੋਈ ਹੈ। ਠੀਕ ਹੈ। ਤਾਂ ਬੇਟਾ ਆਹ ਦੇਖੋ, ਆਹੀ ਝੰਡਾ ਇੱਥੇ ਵੀ ਬਣਿਆ ਹੋਇਆ, ਇਸ ਚਿੱਤਰ 'ਚ ਲੁਕਿਆ ਹੋਇਆ, ਤਾਂ ਇਸ ਪਾਸੇ ਟਰਾਇੰਗਲ ਵੀ ਬਣੀ ਹੋਈ ਹੈ। ਠੀਕ ਹੈ। ਤਾਂ ਪਹਿਲੇ ਚਿੱਤਰ ਦੇ ਵਿੱਚ ਹੀ ਆਹ ਚਿੱਤਰ ਲੁਕਿਆ ਹੋਇਆ, ਤੁਸੀਂ ਇੱਥੇ ਦੇਖੋ, ਤੁਹਾਨੂੰ ਕਿਤੇ ਵੀ ਨਹੀਂ ਲੱਭੂਗਾ ਇਹ। ਠੀਕ ਹੈ। ਤਾਂ ਫਸਟ ਵਨ ਚਿੱਤਰ ਦੇ ਵਿੱਚ ਹੀ ਆਹ ਚਿੱਤਰ ਲੁਕਿਆ ਹੋਇਆ, ਇਸ ਕਰਕੇ A one ਨੂੰ ਹੀ ਅਸੀਂ as a right answer tick ਕਰ ਦੇਵਾਂਗੇ। ਸੋ ਇਹ ਸੀਗਾ ਬੇਟਾ ਇਸ ਮਾਨਸਿਕ ਯੋਗਤਾ ਵਾਲੇ ਪੋਰਸ਼ਨ ਦਾ ਆਖਰੀ ਸਵਾਲ, ਸਵਾਲ ਨੰਬਰ ਚਾਲੀ। ਇਹਦੇ ਨਾਲ ਹੀ ਸਾਡਾ ਇਹ ਸਾਲ ਦੋ ਹਜ਼ਾਰ ਚੌਵੀ ਦਾ ਮਾਨਸਿਕ ਯੋਗਤਾ ਦਾ ਪੇਪਰ ਹੈ ਜਿਹੜਾ ਉਹ ਮਾਨਸਿਕ ਯੋਗਤਾ ਦੇ ਪੇਪਰ ਦਾ ਭਾਗ ਕੰਪਲੀਟ ਹੋ ਗਿਆ। ਤੇ ਅਗਲੇ ਸਵਾਲ ਬੇਟਾ ਆਪਾਂ ਅਗਲੀ ਵੀਡੀਓ ਦੇ ਵਿੱਚ ਸ਼ੇਅਰ ਕਰਾਂਗੇ। ਤੁਸੀਂ ਜੋ ਪਿਆਰੇ ਪਿਆਰੇ ਬੱਚਿਆਂ ਨੇ ਇਹ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।